ਕਿ ਪਿਛਲੇ ਦਿਨਾ ਰਿਆਸੀ ਦੇ ਵਿੱਚ ਜੰਮੂ ਕਸ਼ਮੀਰ ਦੇ ਅੰਦਰ ਸਾਡੇ ਵੈਸ਼ਨ ਦੇਵੀ ਜਿਹੜੇ ਪਗਜਨ ਦਰਸ਼ਨ ਕਰਨ ਜਾ ਰਹੇ ਸੀ ਉਹਨਾਂ ਦੇ ਉੱਪਰ ਇੱਕ ਬਹੁਤ ਹੀ ਵੱਡਾ ਅਤੰਕਵਾਦੀ ਹਮਲਾ ਕਰਕੇ ਸਾਡੇ 10 ਮਾਤਾ ਦੇ ਭਗਤਾਂ ਨੂੰ ਸ਼ਹੀਦ ਕੀਤਾ ਗਿਆ ਹੈ ਅਸੀਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਸ਼ਹੀਦ ਹੋਏ ਸਾਡੇ ਮਾਤਾ ਦੇ ਭਗਤ ਉਹਨਾਂ ਨੂੰ 50-50 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ। ਔਰ ਉਹਨਾਂ ਦੇ ਹਰ ਇੱਕ ਪਰਿਵਾਰ ਦੇ ਇੱਕ ਇੱਕ ਬੰਦੇ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਇੱਕ ਪਾਸੇ ਦੇਖੋ ਮੋਦੀ ਸਰਕਾਰ ਜਸ਼ਨ ਮਨਾ ਰਹੀ ਸੀ ਟੋਲ ਚ ਤਮਾਕੇ ਨਾਚगान ਹੋ ਰਿਹਾ ਸੀਗਾ ਦਿੱਲੀ ਦੇ ਅੰਦਰ ਔਰ ਦੂਸਰੇ ਪਾਸੇ ਸਾਡੇ ਵੈਸ਼ਨੋ ਮਾਤਾ ਦੇ ਪਖਤਾਂ ਨੂੰ ਗੋਲੀਆਂ ਦੇ ਨਾਲ ਭੁੰਨੇ ਜਾ ਰਹੇ ਸੀ ਇਹ ਬੜੀ ਤਰਾਸ ਦੀ ਗੱਲ ਹੈ ਕਿ ਜਿਸ ਦਿਨ ਮੋਦੀ ਸਰਕਾਰ ਬਣੀ ਉਸੇ ਦਿਨ ਇਹ ਹਮਲਾ ਹੋਇਆ ਅੱਜ ਜਿਹੜਾ ਪਤਲਾ ਪੁੱਤਲਾ ਬੱਸ ਅੱਜ ਜਿਹੜਾ ਇਹ ਲਸ਼ਕਰੇ ਤੋਵੇ ਦਾ ਪਤਲਾ ਸੀ ਫੁੱਕਿਆ ਹੈਗਾ ਅਰਨਾ ਬਰਨਾ ਚੌਂਕ ਪਟਿਆਲਾ ਦੇ ਅੰਦਰ ਜਿਸ ਤਰ੍ਹਾਂ ਕੀ ਸਾਰੇ ਸਨਾਤਨੀਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਰਿਆਸੀ ਦੇ ਵਿੱਚ ਜੰਮੂ ਕਸ਼ਮੀਰ ਦੇ ਅੰਦਰ ਸਾਡੇ ਵੈਸ਼ਨ ਦੇ ਵੀ ਜਿਹੜੇ ਪਖਜਨ ਦਰਸ਼ਨ ਕਰਨ ਜਾ ਰਹੇ ਸੀ ਉਹਨਾਂ ਦੇ ਉੱਪਰ ਇੱਕ ਬਹੁਤ ਹੀ ਵੱਡਾ ਅਤੰਕਵਾਦੀ ਹਮਲਾ ਕਰਕੇ ਸਾਡੇ 10 ਮਾਤਾ ਦੇ ਭਗਤਾਂ ਨੂੰ ਸ਼ਹੀਦ ਕੀਤਾ ਗਿਆ ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਕੱਲ ਖਬਰ ਆਈ ਹੈ ਕਿ ਲਸ਼ਕਰੇ ਤੋਬਾ ਨੇ ਦੀ ਜ਼ਿੰਮੇਵਾਰੀ ਚੱਕੀ ਹੈ ਇਸ ਦੇ ਵਿਰੋਧ ਦੇ ਵਿੱਚ ਲਸ਼ਕਰੇ ਤੋਬਾ ਦਾ ਅੱਜ ਅਸੀਂ ਪੁਤਲਾ ਫੂਕੇ ਲਸ਼ਕਰੇ ਤੋਬਾ ਦਾ ਜਿਹੜਾ ਸਰਗਨਾ ਹੈਗਾ ਅਬਦੁਲ ਹਾਫਿਜ਼ ਉਹਦਾ ਅਸੀਂ ਪੁਤਲਾ ਇੱਥੇ ਫੂਕੇ ਰੋਸ਼ ਪ੍ਰਦਰਸ਼ਨ ਕਰਿਆ ਔਰ ਇਹਦੇ ਵਿੱਚ ਅਸੀਂ ਜਿਹੜੀ ਹੈ ਸੈਂਕੜਾ ਦੀ ਸੰਖਿਆ ਰ ਵੀ ਇਕੱਠੇ ਹੋ ਗਈ ਅੱਜ ਜਿਸੀ ਰੋਸ਼ ਪ੍ਰਦਰਸ਼ਨ ਅਰਨਾ ਬੰਨਣਾ ਚਾਹੁੰਦੇ ਵਿੱਚ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਸ਼ਹੀਦ ਹੋਏ ਸਾਡੇ ਮਾਤਾ ਦੇ ਭਗਤ ਉਹਨਾਂ ਨੂੰ 50-50 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਔਰ ਉਹਨਾਂ ਦੇ ਹਰ ਇੱਕ ਪਰਿਵਾਰ ਦੇ ਇੱਕ ਇੱਕ ਬੰਦੇ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਇੱਕ ਪਾਸੇ ਦੇਖੋ ਮੋਦੀ ਸਰਕਾਰ ਜਸ਼ਨ ਮਨਾ ਰਹੀ ਸੀ ਢੋਲ ਧਮਾਕੇ ਮਾਰਚ ਗਾਨ ਹੋ ਰਿਹਾ ਸੀਗਾ ਦਿੱਲੀ ਦੇ ਅੰਦਰ ਔਰ ਦੂਸਰੇ ਪਾਸੇ ਸਾਡੇ ਵੈਸ਼ਨੋ ਮਾਤਾ ਦੇ ਭਗਤਾਂ ਨੂੰ ਗੋਲੀਆਂ ਦੇ ਨਾਲ ਭੁੰਨੇ ਜਾ ਰਹੀ। ਅਸੀਂ ਇਹ ਬੜੀ ਤਰਾਸਦੀ ਦੀ ਗੱਲ ਹੈ ਕਿ ਜਿਸ ਦਿਨ ਮੋਦੀ ਸਰਕਾਰ ਬਣੀ ਉਸੇ ਦਿਨ ਹਮਲਾ ਹੋਇਆ। ਅਸੀਂ ਇਸ ਕੜੇ ਸ਼ਬਦਾਂ ਦੇ ਵਿੱਚ ਮੋਦੀ ਸਰਕਾਰ ਦੀ ਕੇਂਦਰ ਸਰਕਾਰ ਦੀ ਇਹ ਨਖੇਦੀ ਕਰਦੇ ਆ ਕਿਉਂਕਿ ਕੇਂਦਰ ਸਰਕਾਰ ਪਿਛਲੇ ਇਲੈਕਸ਼ਨਾਂ ਦੌਰਾਨ ਸਾਰੇ ਕਿਤੇ ਇਹ ਕਹਿੰਦੀ ਆਈ ਹੈ ਕਿ ਜੰਮੂ ਕਸ਼ਮੀਰ ਦੇ ਅੰਦਰ ਅਸੀਂ ਜਿਹੜਾ ਹੈ ਅਤੰਕਵਾਦ ਖਤਮ ਕਰਤਾ। ਇਹ ਅਤੰਕਵਾਦ ਖਤਮ ਹੋਇਆ ਸਾਡੇ ਸਰਕਾਰ ਬੰਦਈ ਸਰ ਸਾਡੇ ਜੱਸ ਭਗਤਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਕਿ ਪਿਛਲੇ ਦਿਨਾਂ ਰਿਆਸੀ ਦੇ ਵਿੱਚ ਜੰਮੂ ਕਸ਼ਮੀਰ ਦੇ ਅੰਦਰ ਸਾਡੇ ਵੈਸ਼ਨ ਦੇ ਜਿਹੜੇ ਭਗਤ ਜਨ ਦਰਸ਼ਨ ਕਰਨ ਜਾ ਰਹੇ ਸੀ ਉਹਨਾਂ ਦੇ ਉੱਪਰ ਇੱਕ ਬਹੁਤ ਹੀ ਵੱਡਾ ਅਤੰਕਵਾਦੀ ਹਮਲਾ ਕਰਕੇ ਸਾਡੇ 10 ਮਾਤਾ ਦੇ ਭਗਤਾਂ ਨੂੰ ਸ਼ਹੀਦ ਕੀਤਾ ਗਿਆ ਹੈ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਸ਼ਹੀਦ ਹੋਏ ਸਾਡੇ ਮਾਤਾ ਦੇ ਭਗਤ ਉਹਨਾਂ ਨੂੰ 50-50 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ। ਔਰ ਉਹਨਾਂ ਦੇ ਹਰ ਇੱਕ ਪਰਿਵਾਰ ਦੇ ਇੱਕ ਇੱਕ ਬੰਦੇ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਇੱਕ ਪਾਸੇ ਦੇਖੋ ਮੋਦੀ ਸਰਕਾਰ ਜਸ਼ਨ ਮਨਾ ਰਹੀ ਸੀ ਟੋਲ ਚ ਤਮਾਕੇ ਨਾਚगान ਹੋ ਰਿਹਾ ਸੀਗਾ ਦਿੱਲੀ ਦੇ ਅੰਦਰ ਔਰ ਦੂਸਰੇ ਪਾਸੇ ਸਾਡੇ ਵੈਸ਼ਨੋ ਮਾਤਾ ਦੇ ਭਗਤਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਜਾ ਰਿਹਾ ਸੀ ਇਹ ਬੜੀ ਤਰਾਸ ਦੀ ਗੱਲ ਹੈ ਕਿ ਜਿਸ ਦਿਨ ਮੋਦੀ ਸਰਕਾਰ ਬਣੀ ਉਸੇ ਦਿਨ ਇਹ ਹਮਲਾ ਹੋਇਆ ਅੱਜ ਜਿਹੜਾ ਇਹ ਲਸ਼ਕਰੇ ਤੋਗਾ ਦਾ ਪੁਤਲਾ ਸੀ ਫੁੱਕਿਆ ਹੈਗਾ ਅਰਨਾ ਵਰਨਾ ਚੌਂਕ ਪਟਿਆਲਾ ਦੇ ਅੰਦਰ ਜਿਸ ਤਰ੍ਹਾਂ ਕਿ ਸਾਰੇ ਸਨਾਤਨੀਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਰਿਆਸੀ ਦੇ ਵਿੱਚ ਜੰਮੂ ਕਸ਼ਮੀਰ ਦੇ ਅੰਦਰ ਸਾਡੇ ਵੈਸ਼ਨ ਦੇ ਵੀ ਜਿਹੜੇ ਭਗਤ ਜਨ ਦਰਸ਼ਨ ਕਰਨ ਜਾ ਰਹੇ ਸੀ ਉਨ੍ਹਾਂ ਦੇ ਉੱਪਰ ਇੱਕ ਬਹੁਤ ਹੀ ਵੱਡਾ ਅਤੰਕਵਾਦੀ ਹਮਲਾ ਕਰਕੇ ਸਾਡੇ 10 ਮਾਤਾ ਦੇ ਭਗਤਾਂ ਨੂੰ ਸ਼ਹੀਦ ਕੀਤਾ ਗਿਆ ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਕੱਲ ਖਬਰ ਆਈ ਹੈ ਕਿ ਲਸ਼ਕਰੇ ਤੋਬਾ ਨੇ ਦੀ ਜ਼ਿੰਮੇਵਾਰੀ ਚੱਕੀ ਹੈ ਇਸ ਦੇ ਵਿਰੋਧ ਦੇ ਵਿੱਚ ਲਸ਼ਕਰੇ ਤੋਬਾ ਦਾ ਅੱਜ ਅਸੀਂ ਪੁਤਲਾ ਫੂਕੇ ਲਸ਼ਕਰੇ ਤੋਬਾ ਦਾ ਜਿਹੜਾ ਸਰਗਨਾ ਹੈਗਾ ਅਬਦੁਲ ਹਾਫਿਜ਼ ਉਹਦਾ ਅਸੀਂ ਪੁਤਲਾ ਇੱਥੇ ਫੂਕੇ ਰੋਸ਼ ਪ੍ਰਦਰਸ਼ਨ ਕਰਿਆ ਔਰ ਇਹਦੇ ਵਿੱਚ ਅਸੀਂ ਜਿਹੜੀ ਹੈ ਸੈਂਕੜਾ ਦੀ ਸੰਖਿਆ ਰ ਵੀ ਇਕੱਠੇ ਹੋ ਗਏ ਅੱਜ ਅਸੀਂ ਰੋਸ਼ ਪ੍ਰਦਰਸ਼ਨ ਅਰਨਾ ਮੰਨਾ ਚੌਂਕ ਦੇ ਵਿੱਚ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਸ਼ਹੀਦ ਹੋਏ ਸਾਡੇ ਮਾਤਾ ਦੇ ਭਗਤ ਉਹਨਾਂ ਨੂੰ 50-50 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਔਰ ਉਹਨਾਂ ਦੇ ਹਰ ਇੱਕ ਪਰਿਵਾਰ ਦੇ ਇੱਕ ਇੱਕ ਬੰਦੇ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਇੱਕ ਪਾਸੇ ਦੇਖੋ ਮੋਦੀ ਸਰਕਾਰ ਜਸ਼ਨ ਮਨਾ ਰਹੀ ਸੀ ਟੋਲ ਤਮਾਕੀ ਮਾਚਗਾਨ ਹੋ ਰਿਹਾ ਸੀਗਾ ਦਿੱਲੀ ਦੇ ਅੰਦਰ ਔਰ ਦੂਸਰੇ ਪਾਸੇ ਸਾਡੇ ਵੈਸ਼ਨੋ ਮਾਤਾ ਦੇ ਭਗਤਾਂ ਨੂੰ ਗੋਲੀਆਂ ਦੇ ਨਾਲ ਭੁੰਨੇ ਜਾ ਰਹੀ ਹੈ ਅਸੀਂ ਬੜੀ ਤਰਾਸਦੀ ਦੀ ਗੱਲ ਹੈ ਕਿ ਜਿਸ ਦਿਨ ਮੋਦੀ ਸਰਕਾਰ ਬਣੀ ਉਸੇ ਦਿਨ ਇਹ ਹਮਲਾ ਹੋਇਆ ਅਸੀਂ ਇਸ ਕੜੇ ਸ਼ਬਦਾਂ ਦੇ ਵਿੱਚ ਮੋਦੀ ਸਰਕਾਰ ਦੀ ਕੇਂਦਰ ਸਰਕਾਰ ਦੀ ਇਹ ਨਿਖੇਧੀ ਕਰਦੇ ਹਾਂ ਕਿਉਂਕਿ ਕੇਂਦਰ ਸਰਕਾਰ ਪਿਛਲੇ ਇਲੈਕਸ਼ਨਾਂ ਦੇ ਦੌਰਾਨ ਸਾਰੇ ਕਿਤੇ ਇਹ ਕਹਿੰਦੀ ਆਈ ਹੈ ਕਿ ਜੰਮੂ ਕਸ਼ਮੀਰ ਦੇ ਅੰਦਰ ਅਸੀਂ ਜਿਹੜਾ ਹੈ ਅਤੰਕਵਾਦ ਖਤਮ ਕਰਤਾ ਇਹ ਅਤੰਕਵਾਦ ਖਤਮ ਹੋਇਆ ਸਾਡੇ ਸਰਕਾਰ ਬੰਦਈ ਸਰ ਸਾਡੇ 10 ਭਗਤਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ